ਕੀ ਗੱਲ ਦਿਓਰਾ, ਮੋਟਰਸਾਈਕਲ ਤਾਂ ਐਂ ਲਿਸ਼ਕਾ ਰਿਹਾ ਜਿਵੇਂ ਆਪਦੇ ਸਹੁਰੇ ਚੱਲਿਆ ਹੋਵੇਂ।
ਉਹ ਕੋਈ ਨਾ ਭਾਬੀ, ਜੇ ਰੱਬ ਨੇ ਚਾਹਿਆ ਨਾ ਤਾਂ ਸਹੁਰੇ ਜਾਣਾ ਦਿਨ ਵੀ ਛੇਤੀ ਆ ਜਾਣਗੇ।
ਤੂੰ ਹੁਕਮ ਤਾਂ ਕਰ, ਲਿਆ ਦਿੰਨਾ ਤੈਨੂੰ ਕੋਈ ਆਪਦੇ ਵਰਗੀ, ਕਰਾਉਣੀ ਆ ਤੈਨੂੰ ਆਪਦੇ ਪਿੰਡੋਂ ਰਿਸ਼ਤਾ।
ਉਹ ਨਾ ਨਾ ਭਾਬੀ, ਮੈਂ ਨਹੀਂ ਹਲੇ ਵਿਆਹ ਕਰਾਉਣਾ, ਮੇਰੇ ਤਾਂ ਹਲੇ ਹੱਸਣ ਖੇਡਣ ਦਿਨ ਆ ਗਏ ਆ, ਮੈਂ ਨਹੀਂ ਜੱਬ 'ਚ ਪੈਣਾ ਵਿਆਹ ਵਾਲੇ 'ਚ।
ਉਹ ਕੋਈ ਨਾ ਭਰਾਵਾ, ਵਿਆਹ ਤੋਂ ਪਹਿਲਾਂ ਮੈਂ ਵੀ ਇਹੀ ਕਹਿਣਾ ਹੁੰਦਾ ਸੀ ਤੇ ਫਿਰ ਪਤਾ ਨਹੀਂ ਲੱਗਿਆ ਕਿਹੜੇ ਵੇਲੇ ਵਿਆਹ ਹੋ ਗਿਆ ਤੇ ਕਦੋਂ ਜੱਬ 'ਚ ਫਸ ਗਏ।
ਤੁਸੀਂ ਮੇਰੇ ਨਾਲ ਜੱਬ 'ਚ ਫਸੇ ਹੋਏ ਹੋਗੇ।
ਆ ਦੇਖ ਲੈ ਭਾਬੀ, ਤੇਰੇ ਮੂੰਹ ਤੇ ਕੀ ਕਹੀ ਜਾਂਦਾ ਬਾਈ।
ਵੇ ਮੈਨੂੰ ਤਾਂ ਲੱਗਦਾ ਤੂੰ ਇਹਨਾਂ ਦੀ ਦੋਏ ਜੀਆਂ ਦੀ ਲੜਾਈ ਕਰਾ ਕੇ ਹਟੇਂਗਾ।
ਉਹ ਐ ਭੱਜ ਕੇ ਫੋਨ ਚੱਕਿਆ, ਦੇਖੀ ਕਿਤੇ ਤੇਰੇ ਸਹੁਰਿਆਂ ਤੋਂ ਤਾਂ ਨਹੀਂ ਆ ਗਿਆ।
ਉਹ ਬਾਈ ਕੀ ਪਤਾ ਸਹੁਰਿਆਂ ਦੀ ਹੋਵੇ।
ਕੀ ਲੱਛਣ ਕਰਦਾ ਮੁੰਡਾ ਇਹ।
ਰੋਟੀ ਬਸ।
ਹੈਲੋ।
ਹੈਲੋ ਦੀਪ, ਤੇਰੇ ਲਈ ਇੱਕ ਗੁੱਡ ਨਿਊਜ਼ ਹੈ। ਡੈਡੀ ਜੀ ਮੰਨ ਗਏ ਨੇ ਆਪਣੇ ਰਿਸ਼ਤੇ ਲਈ।
ਸੱਚੀ?
ਹਾਂ ਯਾਰ ਸੱਚੀ, ਮੇਰੇ ਚਾਚਾ ਜੀ ਪਰਸੋਂ ਆ ਰਹੇ ਨੇ ਤੁਹਾਡਾ ਘਰ-ਬਾਰ ਦੇਖਣ ਲਈ।
ਇੰਨੀ ਜਲਦੀ? ਯਾਰ ਮੈਂ ਤਾਂ ਆਪਣੇ ਘਰੇ ਹਜੇ ਗੱਲ ਹੀ ਨਹੀਂ ਕੀਤੀ।
ਦੇਖ ਲਾ, ਤੂੰ ਮੈਨੂੰ ਕਹਿੰਦਾ ਹੁੰਦਾ ਸੀ ਨਾ ਘਰੇ ਗੱਲ ਨਹੀਂ ਕਰਦੀ, ਆਪ ਜਨਾਬ ਨੇ ਹਜੇ ਤੱਕ ਘਰੇ ਗੱਲ ਹੀ ਨਹੀਂ ਕੀਤੀ।
ਉਹ ਮੈਨੂੰ ਕਿਹੜਾ ਪਤਾ ਸੀ ਵੀ ਤੂੰ ਇੰਨੀ ਤੇਜ਼ ਨਿਕਲੇਂਗੀ।
ਅੱਛਾ ਜੀ, ਚੱਲ ਤੂੰ ਇਹ ਗੱਲਾਂ ਛੱਡ ਤੇ ਹੁਣ ਤੂੰ ਘਰੇ ਗੱਲ ਕਰ ਤੇ ਪਰਸੋਂ ਦੀ ਤਿਆਰੀ ਕਰ। ਅੱਛਾ ਇੱਕ ਗੱਲ ਸੁਣ, ਡੈਡੀ ਨੇ ਮੈਨੂੰ ਇਹ ਕਿਹਾ ਜੇ ਉਹਨਾਂ ਨੂੰ ਸਭ ਕੁਝ ਪਸੰਦ ਆਇਆ ਨਾ ਤਾਂ ਹੀ ਤੇਰਾ ਮੇਰਾ ਰਿਸ਼ਤਾ ਕਰਨਗੇ।
ਉਹ ਮੈਂ ਕਿਹਾ ਤੂੰ ਟੈਨਸ਼ਨ ਨਾ ਲੈ, ਉਹ ਜਦੋਂ ਮੈਂ ਉਹਦੀ ਕੁੜੀ ਨੂੰ ਪਸੰਦ ਆ ਸਕਦਾ ਤਾਂ ਉਹਨੂੰ ਕਿਉਂ ਨਾ ਆਊਂ?
ਤੇ ਮੈਂ ਤੈਨੂੰ ਤੇਰਾ ਸੁਭਾਅ ਵੇਖ ਕੇ ਪਸੰਦ ਕੀਤਾ ਹੈ, ਨਾ ਕਿ ਤੇਰਾ ਘਰ-ਬਾਰ। ਪਰ ਹੁਣ ਡੈਡੀ ਹੋਰੇ ਸਭ ਕੁਝ ਦੇਖਣਗੇ, ਤੇਰਾ ਘਰ-ਬਾਰ ਵੀ ਤੇਰਾ ਪਰਿਵਾਰ ਵੀ। ਹੁਣ ਤੇਰੇ ਤੇ ਤੇਰੇ ਪਰਿਵਾਰ ਤੇ ਹੀ ਹੈ ਸਭ ਕੁਝ ਟਿਕਿਆ।
ਉਹ ਠੀਕ ਆ ਜਨਾਬ, ਹੁਣ ਤੁਸੀਂ ਟੈਨਸ਼ਨ ਲੈਣੀ ਛੱਡੋ ਤੇ ਬਸ ਵਿਆਹ ਦੀ ਤਿਆਰੀ ਕਰੋ। ਉਹ ਮੈਂ ਤੇਰੇ ਡੈਡੀ ਨੂੰ ਆਪੇ ਮਨਾ ਲੈਣਾ, ਉਹ ਹੁਣ ਮੇਰੀ ਟੈਨਸ਼ਨ ਹੈ।
ਠੀਕ ਹੈ ਜੀ, ਮੈਨੂੰ ਵਿਸ਼ਵਾਸ ਹੈ ਤੁਹਾਡੇ ਤੇ ਕਿ ਤੁਸੀਂ ਸਾਰਾ ਕੁਝ ਹੈਂਡਲ ਕਰ ਲਓਗੇ। ਚਲੋ ਠੀਕ ਹੈ, ਹੁਣ ਮੈਂ ਫੋਨ ਰੱਖਦੀ ਹਾਂ, ਠੀਕ ਹੈ?
ਠੀਕ ਹੈ, bye.
Bye, miss you.
Miss you too, bye.
ਦੀਪ, ਕੀ ਗੱਲ ਹੈ ਪੁੱਤ, ਬਾਹਲਾ ਹੀ ਖੁਸ਼ ਲੱਗਦਾ ਹੈ। ਕਿਹਦਾ ਫੋਨ ਆਇਆ ਸੀ?
ਉਹ ਭਰਾਵਾ, ਸਾਨੂੰ ਵੀ ਦੱਸ ਦੇ ਕਿਹਦਾ ਫੋਨ ਆਇਆ ਸੀ, ਅਸੀਂ ਵੀ ਖੁਸ਼ ਹੋ ਜਾਈਏ।
ਉਹ ਬਾਈ ਕੀ ਦੱਸਾਂ ਯਾਰ, ਮੈਨੂੰ ਦਸ ਦਿਨ ਸੰਗ ਜੀ ਲੱਗਦੀ ਐ।
ਜੇ ਇੰਨੀ ਸੰਗ ਲੱਗਦੀ ਐ ਫਿਰ ਚੁੰਨੀ ਲੈ ਕੇ ਦੱਸ ਦੇ।
ਉਹ ਕੀ ਭਾਬੀ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਐ? ਇੱਧਰ ਮੇਰੀ ਜਾਨ ਤੇ ਬਣੀ ਪਈ ਐ ਵੀ ਮੈਂ ਤੁਹਾਡੇ ਨਾਲ ਗੱਲ ਕਿਵੇਂ ਕਰਾਂ।
ਉਹ ਭਰਾਵਾ, ਗੱਲ ਮੂੰਹ ਨਾਲ ਹੀ ਕਰੀ, ਹੋਰ ਪਾਸੇ ਅਸੀਂ ਸੁਣਨੀ ਵੀ ਨਹੀਂ।
ਉਹ ਬਾਈ ਯਾਰ, ਤੂੰ ਵੀ ਭਾਬੀ ਨਾਲ ਰਲ ਗਿਆ।
ਨਾਲੇ ਤੂੰ ਨਾ ਰਲੀ ਵਿਆਹ ਤੋਂ ਬਾਅਦ। ਤੂੰ ਤਾਂ ਗੱਲ ਕਰਨ ਲੱਗੇ ਐ ਸੰਗ ਰਿਹਾ ਜਿਵੇਂ ਤੈਨੂੰ ਦੇਖਣ ਵਾਲਾ ਨਾ ਆਉਣਾ ਹੋਵੇ।
ਹਾਂ ਭਾਬੀ, ਦੇਖਣ ਵਾਲਿਆਂ ਨੇ ਆਉਣਾ।
ਦੇਖਣ ਵਾਲਿਆਂ ਨੇ ਆਉਣਾ ਹੈ? ਸੱਚੀ ਆਉਣਾ ਹੈ?
ਹਾਂ ਮਾਂ, ਸੱਚੀ ਆਉਣਾ। ਮੈਂ ਨਾ ਇੱਕ ਕੁੜੀ ਨੂੰ ਪਸੰਦ ਕਰਦਾ ਕਾਲਜ 'ਚ, ਤੇ ਉਹਦਾ ਚਾਚਾ ਪਰਸੋਂ ਆ ਰਿਹਾ ਆਪਣੇ ਘਰ ਰਿਸ਼ਤੇ ਦੀ ਗੱਲ ਕਰਨ।
ਵਾਹ ਉਹ ਸ਼ੇਰਾ, ਆਉਣਾ ਪਰਸੋਂ ਐ ਤੇ ਦੱਸਦਾ ਸਾਨੂੰ ਤੂੰ ਅੱਜ ਐ, ਉਹ ਵੀ ਇੱਕ ਦਿਨ ਪਹਿਲਾਂ।
ਬਾਈ ਯਾਰ, ਮੈਨੂੰ ਤਾਂ ਆਪ ਹੁਣੇ ਪਤਾ ਲੱਗਿਆ। ਨਾਲੇ ਤੁਹਾਨੂੰ ਕਿਸੇ ਨੂੰ ਗੁੱਸਾ ਤਾਂ ਨਹੀਂ ਵੀ ਮੈਂ ਕੁੜੀ ਆਪੇ ਪਸੰਦ ਕਰ ਲਈ?
ਨਾ ਪੁੱਤ, ਸਾਨੂੰ ਕਾਹਦਾ ਗੁੱਸਾ ਹੈ? ਉਮਰ ਤੂੰ ਕੱਢਣੀ ਆ ਉਹਦੇ ਨਾਲ, ਤੈਨੂੰ ਪਸੰਦ ਹੋਣੀ ਚਾਹੀਦੀ ਹੈ। ਕਿਉਂ ਪੁੱਤ?
ਠੀਕ ਕੀਤਾ ਦੀਪ, ਤੂੰ ਕੁੜੀ ਆਪ ਲੱਭ ਲਈ। ਮੈਨੂੰ ਤਾਂ ਸਾਲੀ ਇੰਨੀ ਅਕਲ ਹੀ ਨਹੀਂ ਸੀ। ਮੈਨੂੰ ਤਾਂ ਜਿਹੀ ਜੀ ਬੀਬੀ ਨੇ ਭਾਲ ਕੇ ਦੇਤੀ, ਮੈਂ ਤਾਂ ਉਸੇ ਨਾਲ ਹੀ ਟਾਈਮ ਪਾਸ ਕਰੀ ਜਾਂਦਾ।
ਦੇਖ ਲੈ ਬੀਬੀ ਕੀ ਕਹੀ ਜਾਂਦੇ ਆ।
ਨਹੀਂ ਚੱਲ ਕੋਈ ਨਾ ਪੁੱਤ, ਤੈਨੂੰ ਮਜ਼ਾਕ ਕਰਦਾ ਹੈ, ਗੁੱਸਾ ਨਾ ਕਰ। ਨਾਲੇ ਤੈਨੂੰ ਪਤਾ ਤਾਂ ਹੈਗਾ ਇਹਦਾ ਸੁਭਾਅ ਮਖੌਲੀ ਹੈ।
ਦੀਪ, ਤੂੰ ਤਾਂ ਐ ਖੁਸ਼ ਹੋਈ ਜਾਂਦਾ ਜਿਵੇਂ ਅਗਲੇ ਨੇ ਸ਼ਗਨ ਪਾਉਣ ਆਉਣਾ ਹੁੰਦਾ। ਹਾਲੇ ਤਾਂ ਦੇਖਣ ਹੀ ਆਉਣਾ ਹੈ। ਕੀ ਪਤਾ ਅਗਲੇ ਹਾਂ ਕਰਨਗੇ ਕਿ ਨਾ ਕਰਨਗੇ।
ਉਹ ਭਾਬੀ, ਸ਼ੋਭ ਸ਼ੋਭ ਬੋਲ, ਇਹ ਕੀ ਕਹੀ ਜਾਂਦੀ ਐ ਤੂੰ?
ਤੇ ਨਾਲੇ ਇੱਕ ਗੱਲ ਹੋਰ, ਤੇ ਜੇ ਸਾਨੂੰ ਰਿਸ਼ਤਾ ਨਾ ਪਸੰਦ ਆਇਆ ਤੇ ਅਸੀਂ ਨਾ ਕਰਤੀ ਫੇਰ?
ਬਾਈ ਮੈਨੂੰ ਸਾਰਿਆਂ ਦਾ ਪਤਾ ਹੈ ਵੀ ਤੁਸੀਂ ਸਾਰੇ ਮੇਰੇ ਨਾਲ ਖੜੇ ਹੋ, ਤੇ ਖਾਸ ਕਰਕੇ ਤੂੰ ਤੇ ਭਾਬੀ ਬਾਈ। ਤੇ ਮੈਨੂੰ ਇਹਨਾਂ ਦਾ ਪਤਾ ਹੀ ਹੈ ਵੀ ਮੇਰੀ ਭਾਬੀ ਨੇ ਤਾਂ ਮੇਰੀ ਸਪੋਰਟ ਕਰਨੀ ਹੀ ਕਰਨੀ ਹੈ।
ਉਹ ਬਸ ਬਸ, ਇੰਨੀ ਫੂਕ ਨਾ ਛਕਾ ਮੈਨੂੰ। ਮੈਂ ਤਾਂ ਸੋਚਿਆ ਸੀ ਵੀ ਆਪਣੇ ਪਿੰਡੋਂ ਰਿਸ਼ਤਾ ਕਰਾਉਂਗੀ ਤੈਨੂੰ, ਮੇਰੇ ਤਾਂ ਰਹਿ ਗਈ ਨਾ ਵਿਚੋਲਗਿਰੀ ਦੀ ਸ਼ਾਮ ਵਿੱਚ ਹੀ।
ਉਹ ਕੋਈ ਨਾ ਭਾਬੀ, ਤੂੰ ਦਿਲ ਹੌਲਾ ਨਾ ਕਰ, ਆ ਤੈਨੂੰ ਸੁਰਮਾ ਪਵਾਈ ਤੇ ਨਾ ਮੈਂ ਰਾਣੀ ਹਾਰ ਪਾ ਦੂੰਗਾ।
ਦੇਖ ਲੈ ਫਿਰ, ਮੁੱਕਰੀ ਨਾ।
ਉਹ ਨਹੀਂ ਮੁੱਕਰਦਾ ਭਾਬੀ।
ਪੁੱਤ, ਗੱਲਾਂ ਬਾਤਾਂ ਬਹੁਤ ਹੋ ਗਈਆਂ, ਹੁਣ ਤੁਸੀਂ ਐਂ ਕਰੋ, ਪਰਸੋਂ ਦੀ ਤਿਆਰੀ ਕਰੋ।
ਦੀਪ, ਤੂੰ ਐਂ ਕਰ, ਤੂੰ ਆਪਦੀ ਭਾਬੀ ਨਾਲ ਸਾਫ਼ ਸਫਾਈ ਕਰਾ ਤੇ ਮੈਂ ਜਾ ਕੇ ਬਾਜ਼ਾਰੋਂ ਸਮਾਨ ਲਿਆਵਾਂ।
ਠੀਕ ਹੈ ਬਾਈ।
ਡੈਡੀ, ਕਿੰਨਾ ਟਾਈਮ ਲਾਤਾ ਚਾਚੇ ਨੇ, ਹਜੇ ਤੱਕ ਨਹੀਂ ਆਇਆ।
ਉਹ ਲਓ ਭਾਈ ਵੇਖ ਲਓ, ਅੱਜ ਕੱਲ੍ਹ ਦੇ ਜਵਾਕ ਤਾਂ ਜਮਾਂ ਹੀ ਸ਼ਰਮ ਨਹੀਂ ਮੰਨਦੇ ਮਾਂ ਪਿਓ ਦੀ। ਦੇਖ ਕਿਵੇਂ ਖੁਸ਼ ਹੋਈ ਫਿਰਦੀ ਹੈ ਰਿਸ਼ਤੇ ਦੀ ਗੱਲ ਕਰਕੇ।
ਡੈਡੀ ਜੀ, ਅੱਜ ਕੱਲ ਜ਼ਮਾਨਾ ਬਦਲ ਗਿਆ, ਅੱਜ ਕੱਲ ਦੇ ਬੱਚੇ ਮਾਪਿਆਂ ਨਾਲ ਸਿੱਧੀ ਗੱਲ ਕਰ ਲੈਂਦੇ ਨੇ। ਪਰ ਮੈਨੂੰ ਇੱਕ ਗੱਲ ਦੀ ਟੈਨਸ਼ਨ ਹੋਈ ਪਈ ਆ, ਉਹ ਨਾ ਹੋਵੇ ਚਾਚਾ ਕਿਤੇ ਇੱਧਰ ਉੱਧਰ ਗੱਲ ਸੁਣ ਕੇ ਮੇਰੇ ਰਿਸ਼ਤੇ 'ਚ ਪਾਣੀ ਮਾਰ ਦੇ।
ਉਹ ਕਮਲਗੇ, ਤੇਰਾ ਚਾਚਾ ਹੈ, ਸਗਾ ਚਾਚਾ, ਤੇਰਾ ਕੋਈ ਦੁਸ਼ਮਣ ਥੋੜ੍ਹਾ ਹੀ ਹੈ ਜੋ ਤੇਰਾ ਮਾੜਾ ਸੋਚੂਗਾ। ਜੋ ਵੀ ਗੱਲ ਹੋਈ ਸਹੀ ਸਹੀ ਦੱਸੂਗਾ ਆ ਕੇ।
ਹੂੰ। ਡੈਡੀ, ਚਾਚਾ ਆ ਗਿਆ। ਚਾਚਾ, ਪਾਣੀ ਲੈ ਕੇ ਆਵਾਂ?
ਨਾ ਪੁੱਤ, ਪਾਣੀ ਨਹੀਂ ਪੀਣਾ, ਤੂੰ ਅੰਦਰ ਜਾ।
ਲੈ ਚਾਚਾ, ਵਿਆਹ ਤਾਂ ਮੇਰਾ, ਤੂੰ ਮੈਨੂੰ ਹੀ ਅੰਦਰ ਭੇਜੀ ਜਾਂਦਾ।
ਅਸੀਂ ਕੋਈ ਜ਼ਰੂਰੀ ਗੱਲ ਕਰਨੀ ਆ, ਤੂੰ ਜਾ, ਜਾ ਕੇ ਚਾਹ ਬਣਾ ਲਿਆ।
ਚਾਹ ਤਾਂ ਚਾਚਾ ਮੈਨੂੰ ਬਣਾਉਣੀ ਨਹੀਂ ਆਉਂਦੀ।
ਤੂੰ ਐਂ ਕਰ, ਤੂੰ ਮੇਰੇ ਵਾਸਤੇ ਪਾਣੀ ਹੀ ਗਰਮ ਕਰ ਲਿਆ, ਪਰ ਤੂੰ ਇੱਥੋਂ ਚਲੀ ਜਾ।
ਹੋਰ ਤਾਰੀ, ਕਿਵੇਂ ਲੱਗਾ ਮੁੰਡਾ ਤੇ ਮੁੰਡੇ ਦਾ ਘਰ ਪਰਿਵਾਰ?
ਬਈ ਸਾਰਾ ਕੁਝ ਵਧੀਆ ਹੈ, ਘਰ ਪਰਿਵਾਰ ਵੀ ਬਹੁਤ ਵਧੀਆ, ਪੈਲੀ ਵੀ ਪੂਰੀ ਆ, ਮੁੰਡਾ ਖਾਂਦਾ ਪੀਂਦਾ ਵੀ ਕੁਝ ਨਹੀਂ। ਜਿਵੇਂ ਆਪਣੀ ਰਮਨ ਨੇ ਦੱਸਿਆ, ਪੜ੍ਹਾਈ 'ਚ ਵੀ ਚੰਗਾ, ਉਹਨੇ ਫਾਰਮ ਵੀ ਲਗਾਏ ਹੋਏ ਆ ਨੌਕਰੀ ਵਾਸਤੇ, ਸੌ ਪਰਸੈਂਟ ਚਾਂਸ ਆ ਨੌਕਰੀ ਦੇ। ਪਰ ਇੱਕ ਗੱਲ ਦੀ ਮੈਨੂੰ ਫਿਕਰ ਜੀ ਹੋਈ ਪਈ ਆ, ਸਾਂਝਾ ਪਰਿਵਾਰ ਆ, ਆਪਣੀ ਰਮਨ ਉੱਥੇ ਸਾਰਾ ਕੁਝ ਸਾਂਭ ਲੂਗੀ?
ਗੱਲ ਤਾਂ ਤੇਰੀ ਠੀਕ ਹੈ ਤਾਰੀ, ਪਰ ਜੇ ਰਮਨ ਨੇ ਉਹਦੇ ਨਾਲ ਵਿਆਹ ਕਰਾਉਣ ਬਾਰੇ ਸੋਚਿਆ ਤਾਂ ਕੁਛ ਸੋਚ ਸਮਝ ਕੇ ਫੈਸਲਾ ਲਿਆ ਹੋਊ। ਜੇ ਨਾ ਪੁੱਗੀ ਤਾਂ ਅੱਡ ਹੋ ਜਾਣਗੇ।
ਇੱਕ ਵਾਰੀ ਸੋਚ ਲੈ ਬਾਈ, ਆਪਣੀ ਰਮਨ ਇੱਥੇ ਇਕੱਲੀ ਰਹੀ ਆ, ਉਹਨਾਂ ਦਾ ਸਾਂਝਾ ਪਰਿਵਾਰ ਆ, ਕਿਤੇ ਉਹਨੂੰ ਔਖਾ ਨਾ ਹੋ ਜੇ।
ਚੱਲ ਕੋਈ ਨਾ ਤਾਰੀ, ਮੈਂ ਕਰਦਾ ਰਮਨ ਨਾਲ ਇੱਕ ਵਾਰੀ ਇਸ ਬਾਰੇ ਗੱਲ।
ਚੱਲ ਬਾਈ, ਤੂੰ ਕਰ ਲਈ ਰਮਨ ਨਾਲ ਗੱਲ, ਮੈਂ ਚੱਲਦਾ।
ਕੀ ਕਰੀ ਜਾਂਦਾ ਮੇਰਾ ਪੁੱਤ?
ਫੋਨ ਚਲਾਈ ਜਾਂਦੀ ਡੈਡੀ। ਅੱਛਾ, ਅਹ, ਗੱਲ ਕੀਤੀ ਤੁਸੀਂ ਚਾਚੇ ਨਾਲ? ਕੀ ਕਹਿੰਦਾ ਚਾਚਾ? ਵਧੀਆ ਲੱਗਿਆ ਉਹਨੂੰ ਦੀਪ ਦਾ ਘਰ?
ਪੁੱਤ, ਤੇਰਾ ਚਾਚਾ ਕਹਿੰਦਾ ਸਾਰਾ ਕੁਝ ਬਹੁਤ ਵਧੀਆ ਹੈ, ਪਰਿਵਾਰ ਵੀ ਵਧੀਆ ਹੈ, ਪਰ ਪੁੱਤ ਉਹਨਾਂ ਦਾ ਪਰਿਵਾਰ ਸਾਂਝਾ ਹੈ, ਤੇਰਾ ਕਿਵੇਂ ਸੂਤ ਆਊਗਾ?
ਡੈਡੀ, ਮੈਂ ਮੁੰਡੇ ਨਾਲ ਵਿਆਹ ਕਰਾਉਣਾ ਹੈ, ਪਰਿਵਾਰ ਨਾਲ ਥੋੜੀ। ਮੈਂ ਆਪੇ ਸਾਂਭ ਲੂੰਗੀ ਸਾਰਾ ਕੁਝ।
ਪਰ ਪੁੱਤ, ਪਰਿਵਾਰ ਤਾਂ ਉੱਥੇ ਹੀ ਰਹੂਗਾ, ਪਰਿਵਾਰ ਨੇ ਕਿੱਥੇ ਚਲੇ ਜਾਣਾ?
ਡੈਡੀ, ਜੇ ਮੁੰਡਾ ਵਧੀਆ ਹੋਵੇ ਤਾਂ ਸਾਰੀ ਜ਼ਿੰਦਗੀ ਵਧੀਆ ਨਿਭ ਜਾਂਦੀ ਹੈ। ਨਾਲੇ ਤੁਸੀਂ ਇਹ ਗੱਲਾਂ ਦੀ ਟੈਨਸ਼ਨ ਨਾ ਲਓ, ਮੈਂ ਹੈਗੀ ਆ ਨਾ ਤੁਹਾਡੀ ਸਿਆਣੀ ਧੀ।
ਚੱਲ ਕੋਈ ਨਹੀਂ, ਕਰਦਾ ਮੈਂ ਤੇਰੇ ਚਾਚੇ ਨਾਲ ਸਲਾਹ।
ਠੀਕ ਆ, ਕਰ ਲਈ।
ਠੀਕ ਹੈ ਪੁੱਤ।
ਦੀਪ ਯਾਰ, ਮੈਂ ਅੱਜ ਬਹੁਤ ਖੁਸ਼ ਹਾਂ ਸੱਚੀ। ਮੈਨੂੰ ਐ ਲੱਗਦਾ ਕਿ ਜਿਵੇਂ ਪਰਮਾਤਮਾ ਨੇ ਨਾ ਸਾਰੇ ਜਹਾਨ ਦੀਆਂ ਖੁਸ਼ੀਆਂ ਮੇਰੀ ਝੋਲੀ 'ਚ ਹੀ ਪਾ ਦਿੱਤੀਆਂ ਹੋਣ।
ਰਮਨ, ਮੈਂ ਵੀ ਬਹੁਤ ਖੁਸ਼ ਹਾਂ ਵੀ ਆਪਣਾ ਵਿਆਹ ਪੱਕਾ ਹੋ ਗਿਆ।
ਹੂੰ।
ਕਰਮਾਂ ਵਾਲੀਆਂ ਜੋ ਅਸੀਂ ਤੈਨੂੰ ਮਿਲ ਗਏ, ਮੇਰੀ ਬੇਬੇ ਨੂੰ ਮਿਲੇ ਸੀ ਸੁੱਖਾਂ ਸੁੱਖ ਸੁੱਖ ਕੇ।
ਅੱਛਾ ਜੀ, ਆਹ ਡਾਇਲੋਗ ਤਾਂ ਕਿਤੇ ਸੁਣਿਆ ਸੁਣਿਆ ਨਹੀਂ ਲੱਗਦਾ।
ਉਹ ਕਮਲੀਏ, ਡਾਇਲੋਗ ਨਹੀਂ ਹੈਗਾ, ਇਹ ਰਵਿੰਦਰ ਗਰੇਵਾਲ ਦਾ ਗਾਣਾ। ਉਹ ਕਰਮਾਂ ਵਾਲੀਆਂ ਅਸੀਂ ਤੈਨੂੰ ਮਿਲ ਗਏ, ਮੇਰੀ ਬੇਬੇ ਨੂੰ ਮਿਲੇ ਸੀ ਸੁੱਖਾਂ ਸੁੱਖ ਸੁੱਖ ਕੇ।
ਮਹਾਰਾਜ, ਤੁਸੀਂ ਤਾਂ ਗਾ ਵੀ ਸੋਹਣਾ ਲੈਂਦੇ ਹੋ। ਵਿਆਹ 'ਚ ਟੇਪ ਨਾ ਰਿਕਾਰਡ ਕਰਵਾ ਦਈਏ ਤੁਹਾਡੀ, ਹੈ?
ਅੱਛਾ ਜੀ।
ਅੱਛਾ, ਮੇਰੀ ਗੱਲ ਸੁਣੋ, ਹੁਣ ਆਪਣੇ ਵਿਆਹ 'ਚ ਥੋੜੇ ਦਿਨ ਰਹਿ ਗਏ, ਹੁਣ ਆਪਾਂ ਅੱਜ ਲਾਸਟ ਮਿਲ ਰਹੇ ਹਾਂ, ਠੀਕ ਹੈ? ਤੇ ਸੱਚ ਮੈਨੂੰ ਯਾਦ ਆਇਆ ਕਿ ਤੁਹਾਡੀ ਸ਼ੇਰਵਾਨੀ ਦਾ ਕਲਰ ਮੇਰੇ ਲਹਿੰਗੇ ਨਾਲ ਦਾ ਹੋਣਾ ਚਾਹੀਦਾ ਹੈ।
ਉਹ ਹਾਂ, ਭਾਬੀ ਵੀ ਕਹਿੰਦੀ ਸੀ ਵੀ ਤੂੰ ਨਾ ਲਹਿੰਗੇ ਦੀਆਂ ਫੋਟੋਆਂ ਮੰਗਵਾ ਲਈ ਤੇ ਉਹਦੇ ਨਾਲ ਹੀ ਸ਼ੇਰਵਾਨੀ ਬੁੱਕ ਕਰਵਾ ਦੀ। ਤੂੰ ਮੈਨੂੰ ਐਂ ਕਰ, ਲਹਿੰਗੇ ਦੀਆਂ ਫੋਟੋਆਂ ਭੇਜ।
ਹੂੰ। ਉਹ ਮੈਂ ਘਰੇ ਜਾ ਕੇ ਭੇਜੂੰਗੀ। ਵੈਸੇ ਦੀਪ, ਤੁਹਾਨੂੰ ਨਹੀਂ ਲੱਗਦਾ ਕਿ ਅਚਾਨਕ ਹੀ ਇਹ ਬਹੁਤ ਜਲਦੀ ਜਲਦੀ ਇਹ ਹੋ ਰਿਹਾ? ਮੈਨੂੰ ਤਾਂ ਯਕੀਨ ਜਿਹਾ ਨਹੀਂ ਹੋ ਰਿਹਾ ਕਿ ਇੰਨੀ ਜਲਦੀ ਆਪਣਾ ਵਿਆਹ ਹੋ ਰਿਹਾ।
ਸਹੀ ਗੱਲ ਹੈ ਤੇਰੀ ਯਾਰ, ਮੈਨੂੰ ਤਾਂ ਆਪ ਐਂ ਲੱਗਦਾ ਜਿਵੇਂ ਮੈਂ ਕੋਈ ਸੁਪਨਾ ਦੇਖ ਰਿਹਾ ਹੋਵਾਂ।
ਹੂੰ। ਚਲ ਠੀਕ ਹੈ, ਹੁਣ ਬਹੁਤ ਸਾਰੀਆਂ ਵਿਆਹ ਦੀਆਂ ਤਿਆਰੀਆਂ ਕਰਨੀਆਂ, ਮੈਂ ਚੱਲਦੀ ਹਾਂ। ਓਕੇ, ਬਾਏ।
ਠੀਕ, ਬਾਏ।
ਰਮਨ ਪੁੱਤ,
ਡੈਡੀ।
ਕਿੰਨੀ ਖੁਸ਼ ਲੱਗ ਰਹੀ ਹੈ ਮੇਰੀ ਧੀ। ਮੇਰੀ ਧੀ ਦੀਆਂ ਖੁਸ਼ੀਆਂ ਨੂੰ ਕਿਸੇ ਦੀ ਨਜ਼ਰ ਨਾ ਲੱਗ ਜੇ।
ਖੁਸ਼ ਤਾਂ ਮੈਂ ਹਾਂ ਡੈਡੀ, ਪਰ ਤੁਹਾਨੂੰ ਛੱਡ ਕੇ ਜਾਣ ਨੂੰ ਦਿਲ ਨਹੀਂ ਕਰਦਾ।
ਹੈ ਕਮਲੀ, ਸਾਰੀਆਂ ਧੀਆਂ ਨੂੰ ਇੱਕ ਨਾ ਇੱਕ ਦਿਨ ਤਾਂ ਪੁੱਤ ਸਹੁਰੇ ਘਰ ਜਾਣਾ ਹੀ ਪੈਂਦਾ। ਉੱਥੇ ਜਾ ਕੇ ਤੈਨੂੰ ਮੇਰੀ ਕਮੀ ਮਹਿਸੂਸ ਨਹੀਂ ਹੋਣੀ। ਬਹੁਤ ਵੱਡਾ ਪਰਿਵਾਰ ਹੈ ਉਹਨਾਂ ਦਾ, ਸਾਂਝਾ ਪਰਿਵਾਰ। ਮੇਰੀ ਧੀ ਸਿਆਣੀ ਬਣ ਕੇ ਰਹੀ, ਉਹਨਾਂ ਸਾਰਿਆਂ ਨਾਲ ਰਲ ਮਿਲ ਕੇ ਰਹੀ।
ਹਰ ਪਹਿਲੜੀ ਲਾਗ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲ ਰਾਮ ਜੀਓ।
ਰਮਨ, ਬਹੁਤ ਸੋਹਣੀ ਲੱਗ ਰਹੀ ਹੈ ਅੱਜ ਤਾਂ। ਐਂ ਲੱਗਦਾ ਜਿਵੇਂ ਅਰਸ਼ਾਂ ਤੋਂ ਕੋਈ ਪਰੀ ਉਤਰ ਕੇ ਆ ਗਈ ਹੋਵੇ।
ਅੱਛਾ ਜੀ, ਅੱਜ ਕੁਛ ਜ਼ਿਆਦਾ ਨਹੀਂ ਹੋ ਗਿਆ?
ਉਹ ਨਹੀਂ ਯਾਰ, ਸੱਚੀ ਬਹੁਤ ਸੋਹਣੀ ਲੱਗ ਰਹੀ ਹੈ।
Thanks Deep.
Welcome. Raman, ਤੈਨੂੰ ਪਤਾ ਮੇਰਾ ਪਰਿਵਾਰ ਮੇਰੀ ਬਹੁਤ ਸਪੋਰਟ ਕਰਦਾ ਤੇ ਮੇਰੀ ਭਾਬੀ ਨੇ ਮੈਨੂੰ ਹਮੇਸ਼ਾ ਆਪਣੇ ਨਿੱਕੇ ਭਰਾ ਜਾਂ ਕਹਿ ਲਈਏ ਪੁੱਤਾਂ ਵਾਂਗ ਰੱਖਿਆ, ਤੇ ਮੈਂ ਤੇਰੇ ਤੋਂ ਵੀ ਇਹੀ ਆਸ ਕਰਦਾ ਵੀ ਤੂੰ ਵੀ ਉਹਨਾਂ ਦੀ ਇੱਜ਼ਤ ਕਰੇ ਤੇ ਕਿਸੇ ਨਾਲ ਕੋਈ ਮਿਸਬਿਹੇਵ ਨਾ ਕਰੇ।
ਦੀਪ, ਇੱਕ ਮਿੰਟ ਗੱਲ ਸੁਣੀ।
ਆਇਆ ਭਾਬੀ। ਚੱਲ ਮੈਂ ਗੱਲ ਸੁਣਿਆ ਵਾ, ਆਉਣਾ ਫਿਰ ਮੈਂ।
ਜਲਦੀ ਆ ਜਿਓ। ਓ ਮਾਈ ਗॉड, ਕਿਵੇਂ ਦੀ ਫੈਮਿਲੀ ਹੈ! ਇਹਨਾਂ ਨੂੰ ਜਮਾਂ ਵੀ ਅਕਲ ਨਹੀਂ ਗੀ ਕਿ ਅੱਜ ਸਾਡਾ ਸਪੈਸ਼ਲ ਦਿਨ ਹੈ। ਇਹਨਾਂ ਨੇ ਅੱਜ ਵੀ ਸਾਨੂੰ ਡਿਸਟਰਬ ਕਰਤਾ। ਇੱਕ ਦੀਪ ਹੈ ਜੋ ਮੈਨੂੰ ਅੱਜ ਵੀ ਆਪਣੇ ਪਰਿਵਾਰ ਦੀਆਂ ਸਿਫਤਾਂ ਗਿਣਵਾਈ ਜਾਂਦਾ, ਜਿਵੇਂ ਇੱਥੇ ਸਿਰਫ ਅੱਜ ਦਾ ਦਿਨ ਹੀ ਆ। ਮੈਂ ਤਾਂ ਸੋਚਿਆ ਸੀ ਕਿ ਇੱਕ ਦੋ ਮਹੀਨਿਆਂ ਬਾਅਦ ਸੈਪਰੇਟ ਹੋਊਂਗੀ, ਪਰ ਮੈਨੂੰ ਤਾਂ ਲੱਗਦਾ ਹੈ ਕਿ ਇਹਨਾਂ ਨੇ ਸਾਨੂੰ ਦੋ ਦਿਨਾਂ 'ਚ ਹੀ ਵੱਖ ਕਰ ਦੇਣਾ ਹੈ, ਜਿਵੇਂ ਦੀਆਂ ਇਹਨਾਂ ਦੀਆਂ ਹਰਕਤਾਂ ਨੇ।
ਰਮਨ, ਓ ਰਮਨ, ਉੱਠ, ਟਾਈਮ ਦੇਖ ਕਿੰਨਾ ਹੋ ਗਿਆ।
ਹੂੰ ਨਾ ਦੀ, ਪਲੀਜ਼ ਸੌਣ ਦੋ। ਤੁਹਾਨੂੰ ਪਤਾ ਨਾ ਮੈਂ ਘਰੇ ਵੀ ਗਿਆਰਾਂ ਵਜੇ ਉੱਠਦੀ ਸੀਗੀ।
ਰਮਨ, ਹੁਣ ਇਹ ਤੇਰਾ ਸਹੁਰਾ ਘਰ ਆ, ਪੇਕਾ ਘਰ ਨਹੀਂ। ਚੱਲ ਉੱਠ।
ਠੀਕ ਹੈ ਬਾਬਾ, ਉੱਠ ਜਾਂਦੀ ਹਾਂ। ਪਹਿਲਾਂ ਮੈਨੂੰ ਮੇਰੀ ਕੌਫੀ ਲਿਆ ਕੇ ਦਿਓ।
ਮੈਂ ਕੌਫੀ ਲਿਆ ਕੇ ਦੇਵਾਂ? ਬਾਹਰ ਆ, ਉੱਠ ਕੇ ਚਾਹ ਪੀ।
ਮੈਂ ਕੌਫੀ ਮੰਗੀ ਆ ਨਾ, ਫਿਰ ਕੀ ਹੋਇਆ? ਘਰੇ ਵੀ ਤਾਂ ਮੈਨੂੰ ਮੇਰੇ ਡੈਡੀ ਲਿਆ ਕੇ ਦਿੰਦੇ ਸੀ।
ਰਮਨ, ਮੈਂ ਤੈਨੂੰ ਪਹਿਲਾਂ ਵੀ ਕਹਿ ਚੁੱਕਿਆ ਵੀ ਇਹ ਤੇਰਾ ਸਹੁਰਾ ਘਰ ਆ, ਪੇਕਾ ਘਰ ਨਹੀਂ। ਚਲ ਉੱਠ, ਆਇਆ ਬਾਹਰ।
ਚੱਲ ਰਮਨ, ਉੱਠ ਤੇ ਕਮਰੇ ਤੋਂ ਬਾਹਰ ਚੱਲ। ਪਰਿਵਾਰ ਦਾ ਤਾਂ ਪਤਾ ਨਹੀਂ ਕੀ ਸੋਚੂਗਾ, ਕਿਤੇ ਇਹ ਨਾ ਹੋਵੇ ਦੀਪ ਤੈਨੂੰ ਗਲਤ ਸਮਝ ਲਵੇ।